ਰਵੀ ਕਰਨ ਸਿੰਘ ਕਾਲੋ ਨੇ ਹਲਕਾ ਫਤੇਗੜ ਚੂੜੀਆਂ ਵਿੱਚ ਫੜੀ ਤੇਜ਼ੀ 2027 ਜਿਹੜੀ ਅਸੈਂਬਲੀ ਆਉਣੀ ਆ ਉਹਦੇ ਵਿੱਚ ਹਲਕਾ ਫਤੇਗੜ ਚੂੜੀਆਂ ਦੀ ਇੱਕ ਵੱਡੀ ਲੀਡ ਦੇ ਨਾਲ ਦਿਤਾ ਕੇ ਤੇ ਅਸੀਂ ਜਿਹੜੇ ਆ ਆਪਣਾ ਨਮਾਇੰਦਾ ਉੱਥੇ ਜਿਹੜਾ ਵਾ ਅਸੈਂਬਲੀ ਦੇ ਵਿੱਚ ਭੇਜਿਆ ਤਾਂ ਕਿ ਸਾਡੇ ਹਲਕੇ ਦਾ ਵਿਕਾਸ ਹੋ ਸਕੇ ਭਾਜਪਾ ਦੇ ਹੱਕ ਵਿੱਚ ਵੱਖ-ਵੱਖ ਪਿੰਡਾਂ 'ਚ ਕੀਤੀਆਂ ਭਰਮੀਆਂ ਮੀਟਿੰਗਾਂ ਜਿਵੇਂ yogi ji ne yp ਜਿਹੜੀ ਆ ਉਹਨੂੰ ਸਵਰਗ ਬਣਾ ਦਿੱਤਾ ਤੇ modi ji ਦੇ ਸਹਿਯੋਗ ਦੇ ਨਾਲ 2027 ਦੇ ਵਿੱਚ ਪੰਜਾਬ ਜਿਹੜਾ ਵਾ ਇਹਨੂੰ ਇੱਕ ਨਮੂਨੇ ਦਾ ਜਿਹੜਾ ਸੂਬਾ ਬਣਾ ਕੇ ਦਿੱਸ ਦਿੱਤਾ ਗਿਆ ਇਸ ਮੌਕੇ ਰਵਿਕਰਨ ਸਿੰਘ ਕਾਲੋ ਨੇ ਪੰਜ ਸਰਕਲ ਪ੍ਰਧਾਨਾਂ ਦਾ ਕੀਤਾ ਐਲਾਨ ਅੱਜ ਸਾਡੇ ਪਾਰਟੀ ਦੇ ਦੁਸ਼ਾ ਨਿਰਦੇਸ਼ਾਂ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਨਰੇਸ਼ ਸ਼ਰਮਾ ਜੀ ਤੇ ਸਾਡੇ ਜ਼ਿਲ੍ਹਾ ਬਟਾਲਾ ਦੇ ਪ੍ਰਧਾਨ ਹਰਸਿਮਰ ਸਿੰਘ ਜੀ ਹੀਰਾਵਾਲੀਆ ਜਿਨ੍ਹਾਂ ਦੀ ਪਾਰਟੀ ਨੇ ਡਿਊਟੀ ਲਈ ਕਿ ਸਰਕਲਾਂ ਦੇ ਵਿੱਚ ਜਾ ਕੇ ਸਰਕਲ ਪ੍ਰਧਾਨ ਬਣਾਉਣੇ ਨੇ ਤੇ ਅੱਜ ਸਰਕਲ ਕਸਿਹਟਪੁਰ ਦੀ ਚੋਣ ਹੋਈ ਆ ਜਿਹਦੇ ਵਿੱਚ ਸਰਬਸੰਮਤੀ ਦੇ ਨਾਲ ਸਰਦਾਰ ਰਜਿੰਦਰ ਸਿੰਘ ਜੀ ਬਪਾਰਾਏ ਜਿਨ੍ਹਾਂ ਨੂੰ ਇਹ ਸਰਕਲ ਦਾ ਪ੍ਰਧਾਨ ਚੁਣਿਆ ਗਿਆ ਮੈਂ ਜਿੱਥੇ ਸਾਰੀ ਪਾਰਟੀ ਦਾ ਧੰਨਵਾਦ ਕਰਦਾ ਉੱਥੇ ਆਪਣੇ ਛੋਟੇ ਵੀਰ ਰਜ਼ਿੰਦਰ ਨੂੰ ਵਧਾਈ ਵੀ ਦੇਣਾ ਤੇ ਗੁਰੂ ਮਹਾਰੇ ਦੇ ਚਰਨਾਂ ਚ ਅਰਦਾਸ ਬੇਨਤੀ ਕਰਦਾ ਕਿ ਸੱਚੇ ਪਿਤਾ ਇਸ ਛੋਟੇ ਵੀਰ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖੀ ਤੇ ਜਿਹੜੀ ਇਹਨੂੰ ਡਿਊਟੀ ਮਿਲੀ ਆ ਜਿਹੜੀ ਜ਼ਿੰਮੇਵਾਰੀ ਮਿਲੀ ਆ ਉਹ ਇਹ ਆਪਣੀ ਤਨਦੇਹੀ ਦੇ ਨਾਲ ਨਿਭਾਵੇ ਤੇ ਪਾਰਟੀ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਾ ਕੇ 2027 ਜਿਹੜੀ ਅਸੈਂਬਲੀ ਆਉਣੀ ਆ ਉਦੇ ਵਿੱਚ ਹਲਕਾ ਫਤੇਗੜ ਚੂੜੀਆਂ ਦੀ ਇੱਕ ਵੱਡੀ ਲੀਡ ਦੇ ਨਾਲ ਜਿਤਾ ਕੇ ਤੇ ਅਸੀਂ ਜਿਹੜੇ ਆ ਆਪਣਾ ਨਮਾਇੰਦਾ ਉੱਥੇ ਜਿਹੜਾ ਵਾ ਅਸੈਂਬਲੀ ਦੇ ਵਿੱਚ ਭੇਜੀਏ ਤਾਂ ਕਿ ਸਾਡੇ ਹਲਕੇ ਦਾ ਵਿਕਾਸ ਹੋ ਸਕੇ ਤੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਤੇ ਪਿਆਰ ਭਾਈਚਾਰੇ ਵਾਲਾ ਜਿਹੜਾ ਮਾਹੌਲ ਬਣਾਇਆ ਜਾ ਸਕੇ ਕਿਉਂਕਿ ਜੋ ਇਸ ਵੇਲੇ ਦੇ ਹਾਲਾਤ ਨੇ ਪੰਜਾਬ ਦੇ ਸਭ ਤੋਂ ਮਾੜੇ ਹਾਲਾਤ ਪੰਜਾਬ ਨੇ ਕਿਸੇ ਵੀ ਮੋੜ ਤੇ ਕਿਸੇ ਦੀ ਚੈਨੀ ਲਾ ਲਈ ਜਾਂਦੀ ਕਿਸੇ ਦੀ ਵਾਲੀ ਲਾ ਲਈ ਜਾਂਦੀ ਆ ਫਰੋਤੀਆਂ ਮੰਗੀਆਂ ਜਾ ਰਹੀਆਂ ਨੇ ਤੇ ਪੰਜਾਬ ਦਾ ਜਿਹੜਾ ਜਵਾਨ ਆ ਉਹ ਨਸ਼ੇ ਦੀ ਗਲਤ ਵਿੱਚ ਡੁੱਬਿਆ ਜਾ ਰਿਹਾ ਤੇ ਇਹ ਸਾਰੇ ਨੂੰ ਠੱਲ ਪਾਉਣ ਦੇ ਲਈ ਬੀਜੇਪੀ ਦੀ ਸਰਕਾਰ ਆਉਣੀ ਬਹੁਤ ਜ਼ਰੂਰੀ ਆ ਜਿਵੇਂ ਯੋਗੀ ਜੀ ਨੇ ਯੂਪੀ ਜਿਹੜੀ ਆ ਉਹਨੂੰ ਸਵਰਗ ਬਣਾ ਦਿੱਤਾ ਤੇ ਮੋਦੀ ਜੀ ਦੇ ਸਹਿਯੋਗ ਦੇ ਨਾਲ 2027 ਦੇ ਵਿੱਚ ਪੰਜਾਬ ਜਿਹੜਾ ਵਾ ਇਹਨੂੰ ਇੱਕ ਨਮੂਨੇ ਦਾ ਜਿਹੜਾ ਸੂਬਾ ਬਣਾ ਕੇ ਪੇਸ਼ ਕੀਤਾ ਜਾਵੇ ਪਿੰਡਾਂ ਦੇ ਲੋਕ ਜਿਹੜੇ ਆ ਬੀਜੇਪੀ ਨਾਲ ਹੁਣ ਜੁੜਦੇ ਵੀ ਆ ਪਹਿਲਾਂ ਵਿਰੋਧ ਕਰਦੇ ਸੀ ਵੇਖੋ ਲੋਕਾਂ ਦਾ ਪਾਰਟੀ ਦੇ ਲਈ ਸਤਕਾਰ ਆ ਪਿਆਰ ਆ ਲੋਕਾਂ ਨੇ ਸਾਰਿਆਂ ਨੂੰ ਅਜਮਾ ਕੇ ਵੇਖ ਲਿਆ ਤੇ ਜੋ ਭਾਜਪਾ ਦੇਸ਼ ਦੇ ਵਿੱਚ ਕੰਮ ਕਰ ਰਹੀ ਆ ਇਹਦੇ ਨਾਲ ਤਾਂ ਕਿਸੇ ਨੇ ਵੀ ਹਲ ਤੱਕ ਕੰਮ ਨਹੀਂ ਕੀਤਾ ਕਿੰਨੀਆਂ ਸਰਕਾਰਾਂ ਆਈਆਂ ਕਿੰਨੀਆਂ ਗਈਆਂ ਪਰ ਜੋ ਕੰਮ ਭਾਜਪਾ ਦੀ ਸਰਕਾਰ ਨੇ ਕੀਤਾ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਸ਼੍ਰੀ ਅਮਿਤ ਸ਼ਾਹ ਜੀ ਦੀ ਅਗਵਾਈ ਦੇ ਵਿੱਚ ਤੇ ਸਾਡੇ ਪ੍ਰਧਾਨ ਜੇਪੀ ਨੱਡਾ ਜੀ ਦੀ ਅਗਵਾਈ ਦੇ ਵਿੱਚ ਹੋਇਆ ਉਹਦੇ ਨਾਲ ਕਰਕੇ ਲੋਕ ਪੰਜਾਬ ਦੇ ਵਿੱਚ ਜਿਹਨੂੰ ਤੜਾ ਤੜ ਜਿਹੜੇ ਨੇ ਉਹ ਭਾਜਪਾ ਦੇ ਨਾਲ ਜੁੜਦੇ 2027 ਦੀਆਂ ਚੋਣਾਂ ਭਾਰਤੀ ਜਨਤਾ ਪਾਰਟੀ ਲੜਨ ਜਾ ਰਹੀ ਹੈ ਔਰ ਇਹਦੀ ਵਿਉਂਤਬੰਦੀ ਦੀ ਸ਼ੁਰੂਆਤ ਤੁਸੀਂ ਦੇਖੀ ਹੈ ਕਿ ਅੱਜ ਅਸੀਂ ਵਿਧਾਨ ਸਭਾ ਫਤਿਹਗੜ ਚੂੜੀਆਂ ਦੇ ਸਰਕਲ ਕਸੀਤਪੁਰਾ ਵਿੱਚ ਬੈਠ ਕੇ ਸਰਬਸੰਮਤੀ ਦੇ ਨਾਲ ਜਿੱਥੇ ਵੱਡੀ ਗਿਣਤੀ ਵਿੱਚ ਸਾਡੇ ਕਿਸਾਨ ਵੀਰ ਮਜ਼ਦੂਰ ਵੀਰ ਹਰ ਖਿੱਤੇ ਨਾਲ ਜੁੜੇ ਲੋਕ ਇੱਥੇ ਇਕੱਤਰ ਹੋਏ ਔਰ ਜਿਨ੍ਹਾਂ ਨੇ ਸਰਬਸੰਮਤੀ ਦੇ ਨਾਲ ਇੱਕ ਮਿਹਨਤ ਕਾ ਵਿਅਕਤੀ ਸਰਦਾਰ ਰਜਿੰਦਰ ਸਿੰਘ ਬੋਪਾ ਰਾਏ ਜੀ ਨੂੰ ਉਹਨਾਂ ਨੂੰ ਅੱਜ ਸਰਬਸੰਮਤੀ ਦੇ ਨਾਲ ਬੀਜੇਪੀ ਦਾ ਸਰਕਲ ਪ੍ਰਧਾਨ ਚੁਣਿਆ ਪਹਿਲਾਂ ਤਾਂ ਮੈਂ ਇਹਨਾਂ ਨੂੰ ਬਹੁਤ-ਬਹੁਤ ਵਧਾਈ ਦੇਣਾ ਰਜਿੰਦਰ ਸਿੰਘ ਜੀ ਨੂੰ ਔਰ ਵਧਾਈ ਦੇਣਾ ਸਰਦਾਰ ਰਵੀਕਰਨ ਸਿੰਘ ਕਲੋਜੀ ਨੂੰ ਜਿਨ੍ਹਾਂ ਦੀ ਅਗਾਹ ਵੱਧੂ ਸੋਚ ਜੜੀ ਹੈ ਜਿਹੜੀ ਸਭ ਨੂੰ ਨਾਲ ਲੈ ਕੇ ਚੱਲਣ ਵਾਲੀ ਹੈ ਔਰ ਵਿਸ਼ੇਸ਼ ਕਰਕੇ ਪਿੰਡਾਂ ਦੇ ਅੰਦਰ ਜਿੱਥੇ ਭਾਰਤੀ ਜਨਤਾ ਪਾਰਟੀ ਦਾ ਝੰਡਾ ਬੁਲੰਦ ਕਰਨ ਦਾ ਉਹਨਾਂ ਨੇ ਜਿਹੜਾ ਸੰਕਲਪ ਲਿਆ ਹੈ ਕਿ 2027 ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਜਿਵੇਂ ਬੂਥਾਂ ਦਾ ਗਠਨ ਕਰ ਦਿੱਤਾ ਗਿਆ ਹੈ ਸਰਕਲਾਂ ਦੇ ਪ੍ਰਧਾਨ ਬਣਾਣ ਅਸੀਂ ਨਿਕਲੇ ਹੋਏ ਆ ਪੂਰੇ ਪੰਜਾਬ ਦੇ ਅੰਦਰ ਕਿਸਾਨੀ ਵੀਰਾਂ ਦਾ ਔਰ ਸਾਰੇ ਮਜ਼ਦੂਰ ਵੀਰਾਂ ਦਾ ਔਰ ਹਰੇਕ ਖਿੱਤੇ ਨਾਲ ਜੁੜੇ ਲੋਕਾਂ ਦਾ ਜਿਹੜਾ ਸਮਰਥਨ ਜਿਵੇਂ ਸਾਨੂੰ ਮਿਲ ਰਿਹਾ ਨਾ ਭਾਰਤੀ ਜਨਤਾ ਪਾਰਟੀ ਨੂੰ ਮੈਨੂੰ ਪੂਰਨ ਵਿਸ਼ਵਾਸ ਹੈ ਕਿ 2027 ਦੇ ਵਿੱਚ ਪੰਜਾਬ ਦੀ ਜਨਤਾ ਬਹੁਤ ਵੱਡੇ ਮਾਰਜਨ ਦੇ ਨਾਲ ਪੰਜਾਬ ਦੇ ਅੰਦਰ ਨਰੋਲ ਭਾਰਤੀ ਜਨਤਾ ਪਾਰਟੀ ਦੇ ਚੁਣੇ ਹੋਏ ਨੁਮਾਇੰਦਿਆਂ ਦੀ ਸਰਕਾਰ ਬਣਾਏਗੀ ਬਣਾਏਗੀ ਕਿਦਾਂ ਕੰਮ ਕਰਨਗੇ ਕੀ ਕਰਨਗੇ ਇਹ ਬਦ ਦ ਪਹਿਲਾਂ ਤਾਂ ਮੈਂ ਮੁਬਾਰਕ ਬਾਦ ਦਿੰਨਾ ਸਰਦਾਰ ਰਵੀਕਰ ਸਿੰਘ ਕਾਲੂ ਜੀ ਨੂੰ ਔਰ ਜਿਹੜੇ ਅੱਜ ਉੱਚੇ ਚੇ ਤੌਰ ਤੇ ਸਾਡੇ ਇਸ ਬਟਾਲਾ ਜ਼ਿਲ੍ਹਾ ਦੇ ਇੰਚਾਰਜ ਨਰੇਸ਼ ਸ਼ਰਮਾ ਜੀ ਪਹੁੰਚੇ ਨੇ ਇੱਥੇ ਪਾਰਟੀ ਵੱਲੋਂ ਰਜਿੰਦਰ ਸਿੰਘ ਬੋਪਾਰਾ ਜੀ ਨੂੰ ਇੱਥੇ ਸਰਕਲ ਪ੍ਰਧਾਨ ਲਗਾਇਆ ਵਾ ਔਰ ਰਜਿੰਦਰ ਸਿੰਘ ਬੋਪਾਰਾ ਜੀ ਨੇ ਇਹ ਯਕੀਨ ਦਵਾਇਆ ਕਿ ਬਹੁਤ ਮਿਹਨਤ ਨਾਲ ਤਾਂਦੇ ਹੀ ਨਾਲ ਕੰਮ ਕਰਨੀ ਹੈ ਔਰ ਸਾਨੂੰ ਯਕੀਨ ਵੀ ਆ ਕਿ ਉਹ ਪੂਰੀ ਮਿਹਨਤ ਕਰਨੀ ਕਿਉਂਕਿ ਬਹੁਤ ਹੋਣ ਹਾਰ ਉਹ ਯੋਧੇ ਨੇ ਵਿਅਕਤੀ ਨੇ ਔਰ ਪਾਰਟੀ ਦਾ ਦਿਨ ਰਾਤੋ ਕੰਮ ਕਰ ਰਹੇ ਨੇ ਸੋ ਜੋ ਸਰਕਲਾਂ ਦੀ ਇੱਥੇ ਵੰਡ ਕੀਤੀ ਆ ਉਹ ਬੂਥਾਂ ਦੇ ਹਿਸਾਬ ਨਾਲ ਕੀਤੀ ਆ 6 ਸਰਕਲ ਫਤਿਹਗੜ ਚੂੜੀਆਂ ਦੇ ਨੇ ਔਰ ਸਰਦਾਰ ਰਵਿਕਰ ਸਿੰਘ ਕਲੌਣਾ ਅਨਰੇਸ਼ ਜੀ ਨਾਲ ਬੈਠ ਕੇ ਇਹ ਬੂਥਾਂ ਦੇ ਹਿਸਾਬ ਨਾਲ ਵੰਡ ਹੋਈ ਆ ਬੂਥ 35 ਤੋਂ 40 ਹਰ ਸਰਕਲ ਦੇ ਵਿੱਚ ਹੋਣਗੇ ਤੇ ਜਿਸ ਲੜੀ ਤਹਿਤ ਅੱਜ ਜਿਹੜਾ ਰਜਿੰਦਰ ਸਿੰਘ ਨੂੰ ਇੱਥੇ ਪ੍ਰਧਾਨ ਬਾਇਆ ਮੈਂ ਸਾਰੇ ਇਹਦੇ ਸਰਕਲ ਦੇ ਸਾਰਿਆਂ ਦੀ ਟੀਮ ਨੂੰ ਤੇ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਨਾ ਔਰ ਜੋ ਪਿੰਡਾਂ ਦੇ ਵਿੱਚ ਬਹੁਤ ਵੱਡਾ ਵਿਸਤਾਰ ਭਾਰਤੀ ਜਨਤਾ ਪਾਰਟੀ ਦਾ ਹੋ ਰਿਹਾ ਔਰ ਤੁਸੀਂ ਦੇਖ ਲਿਆ ਹਰ ਵਿਅਕਤੀ ਪਿੰਡ ਦੇ ਹਿਸਾਬ ਦੇ ਨਾਲ ਭਾਰਤੀ ਜਨਤਾ ਪਾਰਟੀ ਵਿੱਚ ਵਿਸ਼ਵਾਸ ਰੱਖਦਾ ਹੋਇਆ ਅੱਜ ਭਾਰਤੀ ਜਨਤਾ ਪਾਰਟੀ ਨਾਅਰਾ ਬੁਲੰਦ ਕਰ ਰਿਹਾ ਔਰ ਆਉਣ ਵਾਲੀ ਜਿਹੜੀ 27 ਦੀ ਇਲੈਕਸ਼ਨ ਆ ਉਹ ਭਾਰਤੀ ਜਨਤਾ ਪਾਰਟੀ ਪੰਜਾਬ ਦੀ ਸਰਕਾਰ ਬਣਾਏਗੀ ਮੈਂ ਨਾ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਬਾਤ ਖਰੀ ਖਰੀ ਬਾਈ ਇੱਕ ਵਾਰ ਸਭ ਪਾਰਟੀ ਨੇ ਵੱਡੀ ਜਿੰਮੇਵਾਰ ਦਿੱਤੀ ਹੈ ਸਰਕਲ ਪ੍ਰਧਾਨ ਦੀ ਠੀਕ ਕਹਿਣਾ ਚਾਹੀਦਾ ਮੈਂ ਬਹੁਤ ਹੀ ਪਾਰਟੀ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਪਾਇਆ ਵਾ ਤੇ ਮੈਨੂੰ ਵੱਡੀ ਵੱਡੀ ਜਿੰਮੇਵਾਰ ਦਿੱਤੀ ਹੈ ਮੈਂ ਬਹੁਤ ਹੀ ਜਿਹੜੀ ਮੈਨੂੰ ਜਿੰਮੇਵਾਰੀ ਮਿਲੀ ਹੈ ਬਹੁਤ ਹੀ ਤਨ ਦੇ ਲੋ ਤਨ ਦਿਲ ਨਾਲ ਸ਼ਕਤੀ ਨਾਲ ਆਪਣਾ ਪੂਰਾ ਕੰਮ ਕਰਕੇ ਹਲਕੇ ਸਰਕਲ ਕਸੀਰਪੁਰ ਦੇ ਵਿੱਚ ਪੂਰੀ ਜਿੰਮੇਵਾਰੀ ਨਾਲ ਕੰਮ ਕਰੂੰਗਾ ਤੇ ਮੈਂ ਪਾਰਟੀ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਮੈਨੂੰ ਇੰਨੀ ਜਿੰਮੇਵਾਰੀ ਬਖਸ਼ੀ ਨਾ ਮਾਣੇ ਨੂੰ